Punjabi university Patiala ਤੋਂ ਬਹੁਤ ਵੱਡੀ ਖਬਰ ਆ ਰਹੀ ਆ, ਜਿੱਥੇ ਕਿ ਇੱਕ ਬੋਰਡ ਲਾਇਆ ਜਾਂਦਾ ਹੈ ਵੀ ਪੰਜਾਬੀ ਯੂਨੀਵਰਸਿਟੀ ਦੇ ਕੈਂਪਸ ਵਿੱਚ ਹੋਲੀ ਨਹੀਂ ਮਨਾਈ ਜਾਵੇਗੀ। ਇਹ ਆਦੇਸ਼ ਨੇ ਵਾਈਸ ਚਾਂਸਲਰ ਦੇ ਵੱਲੋਂ ਅਤੇ ਜਿਹੜੇ ਹੋਸਟਲਰ ਨੇ ਉਹ ਹੋਸਟਲਾਂ ਦੇ ਅੰਦਰ ਹੀ ਰਹਿ ਕੇ ਹੋਲੀ ਨੂੰ ਸੈਲੀਬ੍ਰੇਟ ਕਰਨਗੇ, ਕੈਂਪਸ ਦੇ ਵਿੱਚ ਬਾਹਰ ਨਹੀਂ ਆਉਣਗੇ। ਇਸ ਦੇ ਮੱਦੇਨਜ਼ਰ ਹੋਸਟਲ 'ਚ ਬੰਦ ਕੀਤੀਆਂ ਗਈਆਂ ਕੁੜੀਆਂ ਠਾਹਾਂ ਮਾਰ ਰਹੀਆਂ ਨੇ ਵੀ ਸਾਨੂੰ ਬਾਹਰ ਕੱਢ ਦਿੱਤਾ ਜਾਵੇ, ਆਪਾਂ ਨੇ ਹੋਲੀ ਖੇਡਣੀ ਆ। ਇਹ ਉਹ ਵੀਡੀਓ ਆ punjabi university patiala ਦੀ, ਕੁੜੀਆਂ ਅਤੇ ਪੁਲਿਸ ਆਹਮੋ ਸਾਹਮਣੇ ਹੋ ਜਾਂਦੇ ਨੇ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਜਿਵੇਂ ਕਿ ਦੇਖ ਰਹੇ ਹੋ, ਹੋਸਟਲ ਦਾ ਗੇਟ ਬੰਦ ਕਰ ਦਿੱਤਾ ਗਿਆ ਹੈ ਬਾਹਰੋਂ। ਵੈਸੇ ਇਸ ਦੇ ਦੋ ਐਂਗਲ ਦੱਸੇ ਜਾ ਰਹੇ ਨੇ ਵੀ ਇੱਕ ਹਿਸਾਬ ਦੇ ਨਾਲ ਇਹ ਸੇਫ ਵੀ ਆ, ਕਿਉਂਕਿ ਹੋਲੀ ਤੇ ਕੁਝ ਗਲਤ ਨਾ ਹੋ ਜਾਵੇ, ਇਸ ਕਰਕੇ ਹੋਸਟਲਾਂ ਦੇ ਗੇਟ ਬੰਦ ਕੀਤੇ ਗਏ ਨੇ। ਦੂਜਾ ਇਹ ਲੋਕੀ ਕਹਿ ਰਹੇ ਨੇ ਵੀ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਆ ਤਾਂ ਸਾਰਿਆਂ ਨੂੰ ਆਜ਼ਾਦੀ ਦੇ ਨਾਲ ਹੋਲੀ ਮਨਾਉਣੀ ਚਾਹੀਦੀ ਹੈ। ਤੁਸੀਂ ਕਿਸ ਪੱਖ ਦੇ ਵਿੱਚੋਂ, ਹੋਸਟਲ ਬੰਦ ਦੇ ਜਾਂ ਫਿਰ ਹੋਸਟਲ ਤੋਂ ਬਾਹਰ ਆ ਕੇ ਹੋਲੀ ਖੇਡਣ ਦੇ? ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਇਸ ਸਮੇਂ ਦੀ ਇਹੀ ਅਪਡੇਟ ਆ ਰਹੀ ਸੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੀ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੀ ਆ। ਧੰਨਵਾਦ।